ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel Bhullar dairy farm Kalia ਦੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਅੱਜ ਪਿੰਡ ਮਾਣੇ, ਪਿੰਡ ਮਾਣੇ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਤੇ ਦੋਸਤੋ, ਨੇੜੇ ਇਹਨਾਂ ਨੂੰ ਖਾਲੜਾ ਲੱਗਦਾ। ਖਾਲੜੇ ਤੋਂ 4 ਕਿਲੋਮੀਟਰ ਦੀ ਦੂਰੀ ਹੋਊ ਤੇ ਸੁਰ ਸਿੰਘ ਤੋਂ 8 ਕਿਲੋਮੀਟਰ ਦੀ ਦੂਰੀ ਆ। ਤੇ ਸੁਰ ਸਿੰਘ ਤੋਂ ਜਿਹੜਾ ਦੋਸਤੋ ਰਾਹ ਆਉਂਦਾ ਨਾ ਛੀਨੇ, ਵਿਧੀ ਜਾਂ ਛੀਨੇ, ਤੇ ਉਹਦੇ ਉੱਤੇ ਨਹਿਰ ਤੇ ਪਿੰਡ ਆਉਂਦਾ ਹੈ। ਤੇ ਇਹਨਾਂ ਨੂੰ ਲਹਿੰਦੇ ਵਾਲੇ ਪਾਸੇ ਛੀਨਾ ਤੇ ਨਾਰਲੀ ਲੱਗਦੇ ਆ, ਤੇ ਜਿੱਧਰੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਤੇ ਵੀਰ ਨਿਸ਼ਾਨ ਕੋਲ ਅੱਜ ਦੋ ਗਾਵਾਂ ਹੈ, ਤੇ ਇੱਕ ਸੂਣ ਵਾਲੀ ਤੇ ਇੱਕ ਸੂਈ ਸਵਾਈ। ਤੇ ਬਾਕੀ ਕਰਦੇ ਆ ਵੀਰ ਨਿਸ਼ਾਨ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ।
ਵਧੀਆ ਚਾਹੀਦੇ। ਤੇ ਦੋ ਗਾਵਾਂ ਲਿਆਂਦੀਆਂ ਅੱਜ?
ਹਾਂਜੀ ਵੀਰੇ, ਦੋ ਆ।
ਚਲੋ, ਤੇ ਪਹਿਲੋਂ
ਇਹ ਗੱਭਣ ਵੀਰ ਜੀ, ਤੇ ਆਹ ਸੱਜਰ ਜੇ ਸੂਈ।
ਅੱਛਾ, ਉਹ ਸੱਜਰ ਸੂਈ ਆ।
ਉਹਨੂੰ ਅੱਜ ਤੋਂ 12 ਦਿਨ ਹੋ ਗਏ ਸੂਈ ਨੂੰ, 13।
ਠੀਕ, ਯਾਨੀ ਕਿ ਦੁੱਧ ਤੇ ਆ ਗਈ ਗਾਂ?
ਦੁੱਧ ਤੇ, ਦੁੱਧ ਤੇ ਵੀਰ, ਬਿਲਕੁਲ ਦੁੱਧ ਤੇ।
ਠੀਕ ਠੀਕ। ਤੇ ਕਿੱਧਰੋਂ ਕਰੀਏ ਚਾਲੂ?
ਵੀਰ ਜੀ, ਗੱਭਣ ਤੋਂ ਕਰ ਲਈਏ।
ਗੱਭਣ ਤੋਂ? ਚਲੋ ਖੋਲੋ ਫਿਰ ਮਾੜੀ ਜੀ, ਫੇਰ ਹੀ ਆਪਾਂ ਗੱਲ ਕਰਦੇ ਹਾਂ ਇਹਦੇ ਬਾਰੇ। ਤੇ ਦੋਸਤੋ, ਕੱਦ ਕਾਠ ਗਾਂ ਦਾ ਕਾਫੀ ਸੋਹਣਾ ਤੇ ਨਵਾਈ ਨਹੀਂ ਗਈ ਅਜੇ, ਆਈ ਆ, ਸਿੱਧੀ ਗੱਲ ਦੱਸਦੇ ਤੁਹਾਨੂੰ। ਤੇ ਅਜੇ ਆਈ ਆ ਤੇ ਨਵਾਈ ਨੂੰ ਨਹੀਂ, ਤੇ ਤਾਂ ਕਰਕੇ। ਤੇ ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ।
ਹਲੇ ਵੀਰੇ ਘੱਟ ਤੋਂ ਘੱਟ ਵੀ ਨਾ 10 ਤੋਂ 12 ਦਿਨ ਗਾਂ ਖੜੂਗੀ।
ਅੱਛਾ, ਡੱਕੀ ਮਾੜੀ ਥਣ ਵਿਖਾ ਲਈਏ ਦੋਸਤੋ। ਆ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਤੇ ਕਾਫੀ ਵਿਰਲਾ। ਤੇ ਕਿੰਨੇ ਦਿਨ ਖੜੂ ਵੀਰ ਜੀ?
ਵੀਰ ਜੀ, ਉਹ ਘਰ ਵਾਲਿਆਂ ਨੇ ਦੱਸਿਆ ਵੀ ਘੱਟ ਤੋਂ ਘੱਟ 10 ਤੋਂ 12 ਦਿਨ ਖੜੂਗੀ ਵੱਛੀ।
ਡੱਕੀ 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 ਡੱਕੀ। ਤੇ ਦੋਸਤੋ, ਵੇਖ ਸਕਦੇ ਹੋ ਤੁਸੀਂ, 10 12 ਦਿਨ ਆਂਦੇ ਤੇ ਪੁੜੇ ਵੀ ਗਾਂ ਨੇ ਨਾ ਅਜੇ ਨਹੀਂ ਨਵਾਏ, ਤੇ ਆਪਾਂ ਨੂੰ ਪਤਾ ਜੇ ਪੁੜੇ ਨਹੀਂ ਨਵਾਏ ਤੇ 10 ਦਿਨ ਖੜ ਸਕਦੀ ਆ। ਤੇ ਬਾਕੀ ਦੀ ਇੱਕ ਦੋ ਦਿਨ ਦਾ ਉਧਰੋਂ ਵੀ ਹੋ ਸਕਦਾ, ਕਿਉਂਕਿ ਜਦੋਂ ਸੰਦ ਚ ਆਉਂਦੇ ਆ ਨਾ, ਤੇ ਡੰਗਰ ਦਾ ਕੋਈ ਪਤਾ ਨਹੀਂ ਹੁੰਦਾ, ਇੱਕ ਦੋ ਸਫ਼ਰ ਦੇ ਵਿੱਚ ਹੋ ਜਾਂਦਾ।
ਆਹੋ, ਉਧਰ ਉਧਰ ਹੀ ਹੋ ਸਕਦਾ। ਹਾਂਜੀ ਹਾਂਜੀ, ਸਫ਼ਰ ਦੇ ਵਿੱਚ ਕਿਸੇ ਵੇਲੇ ਡੰਗਰ ਵੱਧ ਘੱਟ ਕਰ ਜਾਂਦਾ ਵੀਰ ਜੀ।
ਤੇ ਲੈ ਆਓ ਇਹਨੂੰ। ਤੇ ਗਾਂ ਬਹੁਤ ਸੋਹਣੀ ਆ, ਚੰਗੀ ਹਾਈਟ ਆ, ਚੰਗੀ ਕੱਦ ਕਾਠ ਆ। ਤੇ ਇਹ ਬਰੀਡ ਆ ਜਿਹੜੀ ਇਹ HF ਦੇ ਵਿੱਚ ਆਉਂਦੀ, ਪਰ ਉੱਚੇ ਲੱਕ ਲਈ ਮੈਨੂੰ ਹੁਣ ਚੇਤਾ ਨਹੀਂ ਆਉਂਦਾ ਵੀ ਇਹਨੂੰ ਕੀ ਸੀਮਨ ਨੂੰ ਕਹਿੰਦੇ, ਜੇ ਕਿਸੇ ਦੋਸਤ ਨੂੰ ਪਤਾ ਹੋਇਆ ਤੇ ਦੱਸਿਓ। ਤੇ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ, ਸ਼ਾਨਦਾਰ ਆ, ਤੇ ਲੈਂਥ ਵੀ ਸੋਹਣੀ ਤੇ ਹਾਈਟ ਵੀ ਸੋਹਣੀ। ਵੇਖ ਲਓ, ਨਿਸ਼ਾਨ ਵੀਰ ਦੇ ਮੋਢੇ ਤੱਕ ਆਉਂਦੀ ਆ। ਤੇ ਢਿੱਲ ਵਿਖਾ, ਅਜੇ ਆਈ ਆ ਨਾ ਤਾਂ ਕਰਦੀ,
ਵੀਰ ਜੀ, ਮੈਂ ਨਾ ਕਾਲੀ ਪੈਂਦੀ, ਤਾਜੀ ਆਈ ਆ ਲੈ ਵੀਰ ਜੀ।
ਤਾਜੀ ਆਈ ਕਰਕੇ ਅਜੇ ਜੀ ਨਾ ਜਿੰਨਾ ਚਿਰ ਡੰਗਰ ਦਾ ਲੱਗਾ ਹੋਵੇ ਨਾ ਓਨਾ ਚਿਰ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਅੱਗੇ ਵਿਖਾਈਏ, ਕਾਫੀ ਢਿੱਲ ਆ, ਤੇ ਕਰਦੇ ਵੀਰ ਨਾਲ ਗੱਲ। ਤੇ ਵੀਰ ਜੀ, ਕੀ ਆਪਾਂ ਉਮੀਦ ਰੱਖੀਏ ਦੁੱਧ ਦੀ ਇਥੋਂ?
ਇਹਦੇ ਵੀਰ ਜੀ ਪਹਿਲੇ ਸੂਏ ਦਾ ਦੁੱਧ ਘਰ ਵਾਲਿਆਂ ਦਾ ਦੱਸਣ ਦਾ ਰਿਕਾਰਡ ਹੈ ਵੀ 17 ਕਿਲੋ ਚੋਇਆ ਇਹਨੇ ਕਰਮਾਂ ਵਾਲੀ ਨੇ।
ਅੱਛਾ, 17 ਕਿਲੋ।
ਹਾਂਜੀ, 17 ਕਿਲੋ ਪਹਿਲੇ ਸੂਏ ਚੋਇਆ। ਬਾਕੀ ਕੱਦ ਕਾਠ ਬੇਲ ਚੰਗੀ ਆ ਵੀਰ ਜੀ, 20 ਕਿਲੋ ਨੂੰ ਪਾਰ ਕਰੂਗੀ ਕਰਮਾਂ ਵਾਲੀ ਯਾਰ ਦੁੱਧ ਤੋਂ।
ਚਲੋ ਦੋਸਤੋ, ਬਾਕੀ ਸਾਂਭ ਦੀ ਗੱਲ ਆ, ਤੇ ਜੇ ਗਾਂ ਲੈ ਵੇਖੀਏ ਤੇ ਲੱਗਦਾ ਵੀ ਆ 17 ਤੋਂ ਜਾਊ ਪਲੱਸ।
ਬਾਕੀ ਦੁੱਧ ਪਾਏ ਦਾ ਵੀਰ ਜੀ।
ਤੇ ਬਾਕੀ ਇੱਕ ਪਾਏ ਦਾ, ਤੇ ਇੱਕ ਨਾ ਆਈ ਕਰਕੇ ਤੇ ਮਾੜੀ ਜੀ ਕਰਦੀ ਆ।
ਹਾਂਜੀ, ਪਾਏ ਦਾ।
ਤੇ ਚਲੋ ਹੌਲੀ ਹੌਲੀ ਡੰਗਰ ਤੁਹਾਨੂੰ ਪਤਾ ਸੈੱਟ ਹੁੰਦਾ। ਤੇ ਕੀ ਰੱਖਿਆ ਭਾਅ ਫੜਦਾ?
ਭਾਅ ਵੀਰ ਜੀ ਇਹਦਾ ਕੋਈ ਰੱਖਾਂਗੇ ਆਪਾਂ 56,000 ਰੁਪਿਆ।
56,000 ਰੁਪਈਆ।
ਹੂੰ।
ਇਹ ਚੋਂ ਜਾਣੀ ਕਿ ਇੱਕ ਮੰਗ ਆ ਕਿ ਜਾਂ ਮਾਨਤਾਨ ਹੋਊ?
ਕੋਈ ਨਹੀਂ, ਕਰਾਂਗੇ ਵੀਰ ਮਾਨਤਾਨ ਜ਼ਰੂਰ।
ਹੋਊ ਮਾਨਤਾਨ?
ਹਾਂ, ਜ਼ਰੂਰ ਕਰਾਂਗੇ ਜ਼ਰੂਰ।
ਠੀਕ। ਤੇ ਬਾਕੀ ਥਣ ਭਾਂਡੇ ਦੀ?
ਥਣ ਭਾਂਡੇ ਦੀ ਵੀਰ ਜੀ ਗਰੰਟੀ ਹੋਊਗੀ ਤਿੱਪਣ ਦੀ ਆਪਣੀ।
ਅੱਛਾ, ਠੀਕ ਆ।
ਹੂੰ। ਤਿੱਪਣ ਦੀ ਗਰੰਟੀ ਹੋਊ ਫੁੱਲ।
ਚਲੋ ਦੋਸਤੋ, ਸੂਣ ਵਾਲੀ ਗਾਂ ਹੈ, ਆਪਣੀ ਤਿੱਪ ਕੇ ਤਸੱਲੀ ਕਰਕੇ ਤੇ ਸੌਦਾ ਕਰ ਲਿਓ, ਕਿਉਂਕਿ ਬਾਅਦ ਚ ਇੱਕ ਦੂਜੇ ਨੂੰ ਕਹਿਣਾ ਚੰਗੀ ਗੱਲ ਨਹੀਂ, ਪਹਿਲਾਂ ਤੁਸੀਂ ਵੀ ਆਪਦੀ ਤਸੱਲੀ ਕਰ
ਹਾਂਜੀ ਹਾਂਜੀ ਵੀਰ ਜੀ, ਤਿੱਪਣ ਦੀ ਬਾਕੀ ਆਪਣੀ ਗਰੰਟੀ ਹੋਊ, ਕੋਈ ਦੂਰੋਂ ਨੇੜਿਓਂ ਵੀਰ ਆਉਂਦਾ, ਆਪਣੀ ਚੌਹਾਂ ਥਣਾਂ ਦੀ ਗਰੰਟੀ ਹੋਊਗੀ ਤਿੱਪਣ ਦੀ ਵੀਰੇ।
ਆ। ਠੀਕ ਹੈ, ਲਓ ਵੀਰ ਜੀ।
ਬਾਕੀ ਜੇ ਕੋਈ ਵੀਰ ਘਰੇ ਆਉਂਦਾ ਤੇ ਆਪਣੀ ਤਿੱਪ ਕੇ ਖੜੇ।
ਚਲੋ, ਤੇ ਵੀਰਾਂ ਦਾ ਵੀ ਜੋ ਮੰਗਿਆ ਉਹਦੇ ਚੋਂ ਮਾਨਤਾਨ ਹੋ ਜਾਊਗਾ, ਤੇ ਬਾਕੀ ਕਨੈਕਟ ਕਰ ਲਓ ਵੀਰ ਨਾਲ। ਤੇ ਦੂਜੀ ਗਾਂ ਬਾਰੇ ਵੀਰ ਜੀ ਦੱਸਿਓ।
ਦੂਜੀ ਵੀਰੇ ਸੂਈ ਹੈ ਆਪਣੇ ਤੋਂ।
ਅੱਛਾ,
ਹਾਂਜੀ, ਇਹਦੇ ਪਿੱਛੇ ਉਹ ਵੱਛੀ ਹੈ ਵੀਰੇ।
ਤੇ ਇਹਨੂੰ ਖੋਲ ਲਿਓ ਮਾੜਾ ਜਿਹਾ। ਤੇ ਦੋਸਤੋ ਕੱਦ ਕਾਠ ਇਹ ਗਾਂ ਦਾ ਵੀ ਸੋਹਣਾ, ਵੇਖ ਲਓ ਨਿਸ਼ਾਨ ਵੀਰ ਦੇ ਮੋਢੇ ਤੱਕ ਆਉਂਦੀ ਤੇ ਲੰਥ ਵੀ ਸੋਹਣੀ ਆ
ਇਹ ਵੀਰੇ ਵੱਡੀ ਗਾਂ ਬਿਲਕੁਲ ਪੂਰੀ।
ਤੇ ਟਾਈਟ ਲੇਵਾ ਇਹਦਾ, ਜਿੱਦਾਂ ਕਸਵੇਂ ਚੱਡੇ ਵਾਲੀ ਆਪਾਂ ਨੇ ਹਨਾ, ਚਲੋ ਅੰਗਰੇਜ਼ੀ ਪੰਜਾਬੀ ਪਰ ਆਪਾਂ ਪਿਓਰ ਪੰਜਾਬੀ 'ਚ ਹੀ ਦੱਸਣਾ ਦੋਸਤੋ, ਜਿਸ ਤਰ੍ਹਾਂ ਆਪਾਂ ਨੇ ਨਾ ਕਸਵੇਂ ਚੱਡੇ ਵਾਲੀ ਉਹ ਗਾਂ ਜੋ।
ਕੰਪੈਕਟ।
ਤੇ ਅਜੇ ਦੋਸਤੋ ਮੰਨ ਲਓ ਵੀ ਆਂਦੇ ਸਵੇਰੇ ਲੇਟ ਚੋਈ ਆ ਤੇ 100 ਵਾਧਾ ਘੱਟ ਹੋ ਜਾਂਦਾ, ਤੇ ਕਾਫੀ ਗਾਂ ਬਣੀ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਵੇਖ ਲਓ, ਤੇ ਅਗਲੇ ਪਾਸੇ ਨੂੰ ਥੋੜ੍ਹਾ ਜਿਹਾ ਨਾ ਧੱਕ ਮਾਰਦੀ ਆ ਹਵਾਨੇ ਦੀ, ਤੇ ਟਾਈਟ ਹਵਾਨਾ ਹੈ ਤੇ ਮੁੱਠੀ ਵਾਲੇ ਥਣਾਂ ਤੇ ਕਾਫੀ ਵਿਰਲਾ। ਤੇ ਗਾਂ ਦੀ ਬੇਲ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾ ਦਿੰਦੇ ਆ, ਕਾਫੀ ਸੋਹਣੀ ਫੇਸ ਕੁਆਲਿਟੀ। ਤੇ ਲੈ ਆਓ। ਤੇ ਬਾਕੀ ਵੀਰ ਜੀ ਤੁਹਾਨੂੰ ਵੀ ਪਤਾ ਵੀ ਪਾਏ ਦਾ ਹੈ, ਜੇ ਮੰਨ ਲਓ ਜਿੰਨਾ ਚਵਾਉਂਦੀ, ਜੇ ਨਾ ਪਾਵਾਂਗੇ 2-3 ਦਿਨ ਦਊ, ਬਾਅਦ ਚ ਕੀ ਦਊ। ਤੇ ਹਵਾਨੇ ਦੀ ਕੁਆਲਿਟੀ ਦੇਖ ਸਕਦੇ, ਬਹੁਤ ਸ਼ਾਨਦਾਰ ਹੈ ਵੀਰ ਜੀ,
ਵਾਨਾ ਇਹ ਨਹੀਂ ਵੀਰ ਢਲਕਣਾ ਹੋਊਗਾ, ਵਾਨਾ ਦੁੱਧ ਵਾਲਾ ਟਾਈਟ ਹੋਊਗਾ ਵਾਨਾ, ਢਲਕਣਾ ਵਾਨੇ ਦੀ ਨਹੀਂ ਆਉਂਦੀ।
ਕਸਮੇ ਹਵਾਨੇ ਦੀ ਆ।
ਹਾਂਜੀ, ਤੇ ਵਾਨਾ ਬਿਲਕੁਲ ਝਾੜ ਜਾਂਦੀ, ਉਹ ਕਰਮ ਵਾਲੀ ਚੋਈ ਦੀ ਆ।
ਕੋਈ ਆਪਣੇ ਸਾਰਿਆਂ ਨੂੰ ਪਤਾ ਵੀ ਆਪਾਂ ਇੰਗਲਿਸ਼ ਘੱਟ ਬੋਲਦੇ, ਪੰਜਾਬੀ ਦੱਸਦੇ ਵੀ ਕਸਮੇ ਹਵਾਨੇ ਦੀ ਜੋ ਜਦੋਂ ਚੁਕਵਾਂ ਹਵਾਨਾ ਆ ਹੱਥ ਤੇ ਲੱਗਾ ਵੀ ਢਿੱਲ ਨਹੀਂ ਕੋਈ ਵੀ, ਐ ਬਾਹਰ ਨੂੰ ਆ ਜਾਂਦਾ।
ਹਾਂਜੀ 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 ਵੀਰ ਜੀ।
ਤੇ ਚਵਾ ਕਿੱਦਾਂ ਬਾਈ ਪਹਿਲੋਂ ਦਾ?
ਚਵਾ ਵੀਰ ਜੀ ਇੱਕ ਨੰਬਰ ਦਾ, ਮੋਟੀ ਧਾਰ ਆ ਮੋਗੇ ਵਾਲੀ।
ਅੱਛਾ, ਮੋਗੇ ਵਾਲੀ, ਥਾਣ ਇੱਕੋ ਜਿੱਕੇ।
ਹਾਂ, ਮੋਟੀ ਧਾਰ, ਇੱਕੋ ਜਿਹੇ ਥਣ, ਥਣ ਚ ਨਹੀਂ ਵਾੜ ਘੱਟ ਹੋਊਗੀ ਜੇ ਥਣ।
ਕਿੰਨਾ ਦੁੱਧ ਆ
ਦੁੱਧ ਵੀਰੇ ਇਸ ਟਾਈਮ ਇਹ ਥੱਲੇ 14 ਕਿਲੋ ਆ ਵੀਰ ਜੀ, ਠੰਡਾ ਕਰਕੇ ਲੀਟਰ ਮਾਰ ਕੇ 14 ਕਿਲੋ ਹੋਊਗਾ।
ਜਿਹੜਾ ਅਗਲੇ ਨੇ ਠੰਡਾ ਕਰਕੇ ਚੋ ਲੈਣਾ, ਕਿਉਂਕਿ ਦੂਰੋਂ ਨੇੜੇ ਵੀ ਕਿਸੇ ਨੇ ਆਉਣਾ। ਅੱਛਾ ਜੀ, ਚਲੋ।
ਹਾਂ, ਜੇ ਕਿਸੇ ਨੇ ਸਾਡੀ ਗਰੰਟੀ ਲੈਣੀ ਹੋਊਗੀ ਤੇ 13 ਕਿਲੋ ਦੀ ਗਰੰਟੀ ਤੇ ਵੀ ਘੱਲਾਂਗੇ, ਕਿਲੋ ਘੱਟ ਤੇ ਘੱਲਾਂਗੇ।
ਅੱਛਾ, ਆਨਲਾਈਨ ਜਿਹਨੇ ਮੰਨ ਲਾ ਮੰਗਾਉਣੀ ਆ 13 ਕਿਲੋ ਦੀ ਗਾਰੰਟੀ ਤੇ ਘੱਲੋਗੇ।
ਹਾਂਜੀ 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 ਵੀਰ ਜੀ, 13 ਜ਼ਿੰਮੇਵਾਰੀ ਸਾਡੀ ਵੀਰ ਜੀ ਥਣ ਭਾਂਡੇ ਦੀ।
ਠੀਕ, ਤੇ ਥਣ ਭਾਂਡੇ ਦੀ ਜ਼ਿੰਮੇਵਾਰੀ ਚੁੱਕੋਗੇ ਉਹ? ਠੀਕ, ਕਿਉਂਕਿ ਅਗਲੇ ਘਰੇ ਇੱਕ ਟਾਈਮ ਚੋ ਕੇ ਭਾਵੇਂ ਦੋ ਟਾਈਮ ਵੇਖ ਲੈ।
ਵੀਰ ਜੀ ਅਗਲੇ ਨੂੰ ਜੇ ਜ਼ਿਆਦਾ ਗੱਲ ਹੋਊ ਵੀਡੀਓ ਕਾਲ ਤੇ ਚਵਾ ਵੀ ਦੇਵਾਂਗੇ।
ਲਓ ਦੋਸਤੋ, ਸਾਰੀਆਂ ਤਸੱਲੀਆਂ, ਹੁਣ ਤੁਹਾਨੂੰ ਜਿੱਦਾਂ ਪਸੰਦ ਆਊ।
ਹਾਂਜੀ,
ਚਲੋ ਆਪਾਂ ਪਹਿਲਾਂ ਹੁਣ ਰੇਟ ਪੁੱਛਦੇ ਫਿਰ ਗੱਲ ਕਰਦੇ ਹਾਂ। ਕੀ ਰੇਟ ਆ ਜੀ?
ਰੇਟ ਵੀਰੇ ਇਹਦਾ 46,000 ਰੁਪਈਆ।
46,000 ਰੁਪਈਆ।
ਹਾਂਜੀ, ਕੋਈ ਨਹੀਂ 45 ਦੇ ਦਾਂਗੇ ਬੈਠ, ਹੋਰ ਕਰ ਦਾਂਗੇ ਮਾਣ, ਕਰ ਦਾਂਗੇ ਮਾਣ, ਹੋਰ ਹਜ਼ਾਰ ਛੱਡ ਦਾਂਗੇ, 44,000 ਦੇ ਦਾਂਗੇ।
ਤੇ ਮਾਨਤਾਨ 45 ਦੀ। ਚਲੋ ਦੋਸਤੋ, ਉਹ ਚੋਂ ਵੀ ਮਾਨਤਾਨ ਦੇ ਕਰਦੇ ਹਾਂ। ਲਓ 44 ਚੋਂ ਆਪਾਂ ਥੋੜ੍ਹਾ ਬਹੁਤਾ ਕਰਾ ਲਾਂਗੇ ਦੋਸਤੋ, ਕੋਈ ਚੱਕਰ ਨਹੀਂ ਗਾ।
ਕਰਾ ਠੀਕ ਹੈ ਵੀਰ ਜੀ, ਕੋਈ ਨਹੀਂ ਕਰਾਂਗੇ।
ਤੇ ਦੱਸਿਓ ਮੋਬਾਈਲ ਨੰਬਰ।
ਮੋਬਾਈਲ ਨੰਬਰ ਵੀਰ ਜੀ 99866 68035, 99866 68035।
ਹਾਂਜੀ, ਫਿਰ ਦੱਸਿਓ। ਇੱਕ ਚੇਤਾ ਭੁੱਲ ਗਿਆ ਤਾਂ ਪੁੱਛਣ ਦਾ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ 13 ਦਿਨ ਹੋ ਗਏ ਜੀ।
ਤੇ ਦੋਸਤੋ ਉਹ ਵੱਛੀ ਕਿ ਵੱਛਾ ਹੈ?
ਵੱਛੀ ਵੀਰੇ, ਵੱਛੀ ਹੋਈ ਪਿੱਛੇ।
ਆਹ ਦੇਖ ਸਕਦੇ ਹੋ ਦੋਸਤੋ, ਕਾਫੀ ਸੋਹਣੀ ਵੱਛੀ ਆ। ਤੇ ਬਾਕੀ ਵੀਰ ਨਾਲ ਸੰਪਰਕ ਕਰ ਲਿਓ, ਜਿਹੜਾ ਵੀ ਡੰਗਰ ਸੋਹਣਾ ਲੱਗਾ, ਜਿਹੜਾ ਸੂਣ ਵਾਲਾ ਹੈ ਉਹ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਜਿਹੜਾ ਸੋਇਆ ਸੋਇਆ ਉਹਨੂੰ ਚੋ ਕੇ, ਤੇ ਜਿੱਦਾਂ ਭਾਅ ਸੌਦਾ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।